9/2022 ਨੂੰ ਇਹਨਾਂ ਨੇ ਇੱਕ ਪੱਤਰ ਕੱਢ ਕੇ ਜਿਹੜਾ ਆਪਣਾ ਕੋਟਾ ਇਹ ਖਤਮ ਹੀ ਕਰ ਦਿੱਤਾ ਹੈ। ਕਿਉਂ ਕਰ ਦਿੱਤਾ? ਕਿ ਇਹਨਾਂ ਨੂੰ ਪਤਾ ਲੱਗ ਗਿਆ ਕਿ ਯਾਰ ਇਹ ਕੌਮ ਇੰਨੀ ਸੰਘਰਸ਼ੀਲ ਹੈ ਨਹੀਂ, ਇੰਨਾ ਇਹਨਾਂ ਦੇ ਪੱਲੇ ਕੁਝ ਹੈ ਨਹੀਂ ਵੀ ਇਹਨਾਂ ਦੇ ਸਿਸਟਮ ਹੈ। ਮੈਨੂੰ ਇੱਕ ਬੜੀ ਦੁੱਖ ਦੀ ਗੱਲ ਯਾਦ ਆਉਂਦੀ ਹੈ ਕਿ ਇੱਕ ਵਾਰ ਸੁਣਿਆ ਹੈ ਕਿ ਬਾਦਲ, ਜੋ ਆਪਣੇ ਪ੍ਰਕਾਸ਼ ਸਿੰਘ ਬਾਦਲ ਜੀ, ਉਹਨਾਂ ਨੇ ਇੱਕ ਵਾਰੀ ਆਪਣੀ ਕੌਮ ਨੂੰ ਲੈ ਕੇ ਇਸ ਤਰ੍ਹਾਂ ਕਿਹਾ ਸੀਗਾ ਵੀ ਇੱਕ ਇਹ ਕੌਮ ਇਸ ਤਰ੍ਹਾਂ ਦੀ ਕੌਮ ਹੈ। ਜਸਵਿੰਦਰ ਸਿੰਘ ਰੁਪਾਣਾ ਜੀ, ਮੱਖਣ ਸਿੰਘ ਸੰਗੂਧੌਣ ਜੀ, ਮਿੱਠੂ ਸਿੰਘ ਸਰਪੰਚ, ਮਲਕੀਤ ਸਿੰਘ ਸੰਗੂਧੌਣ ਜੀ, ਨਛੱਤਰ ਸਿੰਘ ਸੰਗੂਧੌਣ ਜੀ, ਪਾਲਾ ਸਿੰਘ ਮਾਨ ਸਿੰਘ ਵਾਲਾ ਜੀ, ਜਸਵਿੰਦਰ ਸਿੰਘ ਮਲੋਟ, ਸਤਿ ਸ਼੍ਰੀ ਅਕਾਲ, ਅਮਰਜੀਤ ਸਿੰਘ ਲੋਹਾਰਾ ਜੀ, ਬਲਵੰਤ ਸਿੰਘ ਟੇਲਰ ਮਾਸਟਰ ਜੀ, ਕ੍ਰਿਸ਼ਨ ਸਿੰਘ ਜੀ ਦੋਦਾ ਜੀ, ਕਰਤਾਰ ਸਿੰਘ ਮਾਸਟਰ ਜੀ, ਅਮਰਜੀਤ ਸਿੰਘ ਕਾਨਿਆਂਵਾਲੀ ਜੀ, ਹਰਜਿੰਦਰ ਸਿੰਘ ਸਾਦਕ ਜੀ, ਗੁਰਦੇਵ ਸਿੰਘ ਪਲੰਬਰ ਮਿਸਤਰੀ ਦੋਦਾ ਜੀ, ਗੁਰਮੇਲ ਸਿੰਘ ਸਾਦਕ ਜੀ, ਅੰਗਰੇਜ਼ ਸਿੰਘ ਬੁੱਧਵਾਲਾ ਸਿੰਘ ਬੁੱਧ ਸਿੰਘ ਵਾਲਾ ਜੀ ਔਰ ਸਾਡੇ ਦਰਮਿਆਨ ਪਰਮਜੀਤ ਸਿੰਘ ਜੀ ਬਰਗਾੜੀ ਜੀ ਔਰ ਕਈ ਮੈਨੂੰ ਲੱਗਦਾ ਮਾਨ ਸਿੰਘ ਵਾਲੇ ਤੋਂ ਗਾੜੀ ਤੋਂ ਹੈ। ਕਹੋਗੇ ਕਿ ਆਪਣਾ ਜੋ 2% ਜਿਹੜਾ ਪੰਜਾਬ ਸਰਕਾਰ ਵੱਲੋਂ ਜਿਹੜਾ ਕੋਟਾ ਕੱਟ ਦਿੱਤਾ ਗਿਆ ਹੈ, ਉਸ ਦੇ ਸੰਬੰਧ ਵਿੱਚ ਕਰਨੀਆਂ ਪੈ ਰਹੀਆਂ। ਕਾਰਨ ਕੀ ਹੈ? ਕਮੀ ਕਿੱਥੇ ਹੈ? ਇਹ ਕਮੀ ਵੀ ਆਪਣੇ 'ਚ ਹੀ ਹੈ। ਆਪਣਾ ਏਕਾ ਨਹੀਂ, ਆਪਣਾ ਸੰਗਠਨ ਨਹੀਂ, ਕਿਸੇ ਪ੍ਰਕਾਰ ਦੀ ਆਪਣੀ ਕੋਈ ਆਪਾਂ ਜਾਂ ਕਿਸੇ ਸਮੱਸਿਆ ਨੂੰ ਲੈ ਕੇ ਆਪਾਂ ਗੱਲਬਾਤ ਕਰਦੇ ਹਾਂ, ਨਾ ਆਪਣੇ ਪਰਿਵਾਰਾਂ ਦੇ ਵਿੱਚ ਜਾਂ ਆਪਣੇ ਦੋਸਤ ਮਿੱਤਰਾਂ ਦੇ ਵਿੱਚ ਇਹ ਗੱਲ ਕਰਦੇ ਵੀ ਆਪਾਂ ਨੂੰ ਇਕੱਠੇ ਹੋਣਾ ਜ਼ਰੂਰੀ ਬਣਦਾ ਹੈ। ਕਿਉਂ ਇਕੱਠੇ ਨਾ ਹੋਵਾਂਗੇ ਤਾਂ ਆਪਾਂ ਨੂੰ ਇਹ ਮਾਰਾਂ ਝੱਲਣੀਆਂ ਪੈਣੀਆਂ। ਉਹਨਾਂ ਨੇ ਇੱਕ ਜਿਹੜਾ ਆਪਣਾ 2% ਜਿਹੜਾ ਲੰਗੜਾ ਕੋਟਾ, ਬਾਦਲ ਸਰਕਾਰ ਵੱਲੋਂ ਲੰਗੜਾ ਕੋਟਾ ਪ੍ਰਵਾਨ ਕੀਤਾ ਗਿਆ ਸੀ, ਜੋ ਕਿ ਕੈਪਟਨ ਅਮਰਿੰਦਰ।